ਇਸ ਵੇਲੇ ਜਲੰਧਰ ਜ਼ਿਲ੍ਹੇ ਦੇ ਜਮਸ਼ੇਰ ਪਿੰਡ ਲਈ ਤਾਂ ਜਿਹੜੇ ਦੀਵਾਲੀ ਆ ਜਾਂ ਜੰਡਿਆਲੀ ਆ, ਇੱਧਰ ਹੋਰ ਜਿੰਨੇ ਵੀ ਪਿੰਡ ਪਿੱਛੋਂ ਚਹੇੜੂ ਮੇੜੂ ਆ, ਕਿਉਂਕਿ ਸਾਨੂੰ ਚਹੇੜੂ ਤੋਂ ਵੀ ਫੋਨ ਆਇਆ ਨਾ, ਕਹਿੰਦੇ ਉੱਥੇ ਵੀ ਪਾਣੀ ਦਾ ਲੈਵਲ ਘਟਣਾ ਸ਼ੁਰੂ ਹੋ ਗਿਆ। ਪਰ ਇਸ ਵੇਲੇ ਜਿਹੜਾ ਦੀਵਾਲੀ ਦੇ ਜਿਹੜਾ ਪੁਲ ਆ ਕੰਗਣੀਆਂ ਵਾਲਾ, ਉੱਥੇ ਜਿਹੜਾ ਪਾਣੀ ਦਾ ਲੈਵਲ ਨਹੀਂ ਘਟਣਾ ਸ਼ੁਰੂ ਹੋਇਆ। ਉਹਦਾ ਇੱਕ ਕਾਰਨ ਆ, ਮੈਂ ਉਹਦੇ ਲਈ ਤੁਹਾਨੂੰ ਆਹ ਵੀਡੀਓ ਬਣਾਈ ਆ। ਉਹਦਾ ਕਾਰਨ ਇਹ ਆ ਵੀ ਜਿੱਦਾਂ ਸਾਡੇ ਪਿੰਡੋਂ ਵੀ ਜਿਹੜਾ ਪਾਣੀ ਆ ਪੌਣਾ ਫੁੱਟ ਜਿਹੜਾ ਥੱਲੇ ਲਹਿ ਗਿਆ ਆ। ਅੱਜ ਦੋ ਵਜੇ ਤੱਕ ਜਿਹੜਾ ਪਾਣੀ ਸੀਗਾ ਨਾ, ਉਹ ਪਾਣੀ ਥੋੜਾ ਤਾਂ ਸੀਗਾ, ਮਤਲਬ ਜਿੱਦਾਂ ਵਧੀ ਵਧਣ ਡਿਆ ਸੀ। ਤੇ ਸਾਡੇ ਹੁਣ ਜਿਹੜਾ ਝੋਨਾ ਆ ਇੰਨਾ ਇੰਨਾ ਨੰਗਾ ਹੋ ਗਿਆ, ਮਤਲਬ ਪ- ਪੌਣਾ ਫੁੱਟ ਜਿਹੜਾ ਝੋਨਾ ਦਿਸਣ ਲੱਗ ਪਿਆ, ਜਿਹਦੇ ਉੱਤੋਂ ਦੀ ਇੰਨਾ ਇੰਨਾ ਪਾਣੀ ਹੋ ਗਿਆ ਸੀ। ਮਤਲਬ ਪੌਣਾ ਫੁੱਟ ਜਿਹੜਾ ਅ, ਪਾਣੀ ਜਿਹੜਾ ਥ- ਅ, ਥੱਲੇ ਨੂੰ ਚਲ ਗਿਆ। ਇੱਥੋਂ ਪਾਣੀ ਨਾ ਘਟਣ ਦਾ ਕਾਰਨ ਇਹ ਆ ਵੀ ਆਹ ਦੇਖੋ, ਆਹ ਜਿਹੜੀ ਚੀਜ਼ ਆ ਨਾ ਵੀ ਇਹ ਰਾ- ਅ, ਥਾਂ ਥੋੜਾ ਆ ਪਾਣੀ ਦੇ ਲੰਘਣ ਨੂੰ, ਵੀ ਜਿਹੜਾ ਹੁਣ ਪਿਛਲੇ ਪਾਸੇ ਪਾਣੀ ਜਿਹੜਾ ਫੈਲਿਆ ਹੋਇਆ ਆ, ਉਹਨੇ ਆਪਣਾ ਟਾਈਮ ਤੇ ਲਾਉਣਾ ਹੀ ਆ ਨਿਕਲਣ ਨੂੰ। ਇਸ ਲਈ ਆਹ ਜਿਹੜਾ ਪਾਣੀ ਆ ਨਾ, ਆਹ ਦੇਖੋ, ਆਹ ਜਿਹੜਾ ਪਾਣੀ ਮੈਂ ਤੁਹਾਨੂੰ ਦਿਖਾਲਦਾ, ਇਹ ਪਾਣੀ ਜਿਹੜਾ ਇਹ ਤਾਂ ਨਹੀਂ ਨਿਕਲ ਰਿਹਾ ਕਿਉਂਕਿ ਇਸ ਪਾਣੀ ਦੇ ਜਿੱਦਾਂ ਮਤਲਬ ਥਾਂ ਥੋੜਾ ਆ ਇੱਥੋਂ ਲੰਘਣ ਨੂੰ ਪਾਣੀ ਨੂੰ, ਤੇ ਜਿਹੜਾ ਪਿਛਲੇ ਪਾਸੇ ਖੱਤਿਆਂ ਦੇ ਵਿੱਚ ਪਾਣੀ ਫੈਲਿਆ ਹੋਇਆ ਆ, ਉਹਨੇ ਜਿੱਦਾਂ ਮਤਲਬ ਆਪਣਾ ਟਾਈਮ ਲੈ ਕੇ ਤੇ ਫੇਰ ਲੰਘਣਾ। ਮਤਲਬ ਲੱਗਦਾ ਆ ਵੀ ਹੋਰ ਦੋ ਘੰਟਿਆਂ ਤਾਈਂ ਜੇ ਮੀਂਹ ਨਾ ਪਵੇ, ਜਿੱਦਾਂ ਅੱਜ ਦੋ ਕੁ ਵਜੇ ਦਾ ਮੀਂਹ ਬੰਦ ਹੋਇਆ ਆ, ਤੇ ਇਹ ਪਾਣੀ ਜਿਹੜਾ ਇੱਥੋਂ ਹੋਰ ਅ, ਜਿਹੜਾ ਪੱਧਰ ਆ ਪਾਣੀ ਦਾ ਉਹ ਥੱਲੇ ਨੂੰ ਜਾਊਗਾ। ਕਿਉਂਕਿ ਕਾਰਨ ਇਹ ਆ ਵੀ ਸਾਡੇ ਪਿੰਡੋਂ ਜਿੱਦਾਂ ਇੱਥੋਂ ਜਮਸ਼ੇਰ ਦੋ ਕਿਲੋਮੀਟਰ ਹੋਣਾ ਤੇ ਸਾਡੇ ਪਿੰਡੋਂ ਜਿਹੜਾ ਪੌਣਾ ਫੁੱਟ ਪਾਣੀ ਥੱਲੇ ਨੂੰ ਲੱਥ ਗਿਆ। ਇਹ ਜਿਹੜਾ ਪਾਣੀ ਨਾ ਘਟਣ ਦਾ ਕਾਰਨ ਜਿਹੜਾ ਮੈਂ ਤੁਹਾਨੂੰ ਦੱਸਿਆ ਇਹ ਉਹੀ ਆ ਵੀ ਪਾਣੀ ਤਾਂ ਨਹੀਂ ਘਟ ਰਿਹਾ ਕਿਉਂਕਿ ਜਿਹੜਾ ਅ, ਪਰੇ ਚਲਾਂਗ ਵੱਲ ਨੂੰ ਗਿਆ ਆ, ਚਾਚੋਵਾਲ ਵੱਲ ਨੂੰ ਗਿਆ ਆ, ਜਾਂ ਸਾਡੇ ਪਿੰਡ ਵੀ ਅਜੇ ਖੱਤਿਆਂ ਵਿੱਚ ਹੈਗਾ, ਉਹ ਪਾਣੀ ਨਿਕਲੂਗਾ ਹੌਲੀ ਹੌਲੀ ਤੇ ਫੇਰ ਇੱਥੋਂ ਲੈਵਲ ਘਟਣਾ ਸ਼ੁਰੂ ਹੋਣਾ। ਇੱਥੇ ਥਾਂ ਥੋੜਾ ਆ ਪਾਣੀ ਦੇ ਲੰਘਣ ਨੂੰ, ਹਨਾ। ਸਾਨੂੰ ਚਹੇੜੂ ਤੋਂ ਜਿੱਦਾਂ ਫੋਨ ਆਇਆ ਸੀ ਵੀਰ ਦਾ ਤੇ ਉਹਨੇ ਦੱਸਿਆ ਵੀ ਸਾਡੇ ਵੀ ਪਾਣੀ ਲਹਿਣਾ ਸ਼ੁਰੂ ਹੋ ਗਿਆ। ਉਹ ਚਹੇੜੂ ਲਾ ਲਓ ਇੱਥੋਂ ਕਿੰਨਾ ਹੋਊਗਾ, ਅੱਠ ਨਾ ਦਸ ਕਿਲੋਮੀਟਰ ਹੋਊਗਾ। ਮਤਲਬ ਪਿਛਲੇ ਇਲਾਕਿਆਂ ਵਿੱਚੋਂ ਜਿਹੜਾ ਪਾਣੀ ਘਟਣਾ ਸ਼ੁਰੂ ਹੋ ਗਿਆ ਆ। ਤੇ ਇਹ ਜਿਹੜਾ ਪਾਣੀ ਆ ਜਿੱਦਾਂ ਗਾਂਹ ਵੀ ਹੁਣ ਜਿੱਦਾਂ ਜਿੱਦਾਂ ਇਹਨੂੰ ਅਹ, ਬਰਸਾਤ ਨਹੀਂ ਪੈਂਦੀ ਤੇ ਇਹ ਵੀ ਪਾਣੀ ਜਿਹੜਾ ਪੂਰਾ ਘਟਣ ਦੇ ਆਸਾਰ ਜਿਹੜੇ ਆ, ਕਿਉਂਕਿ ਪਿਛਲੇ ਪਾਸਿਓਂ ਜਿਹੜਾ ਪਾਣੀ ਆ ਉਹਦਾ ਲੈਵਲ ਐਨ ਘਟਣਾ ਸ਼ੁਰੂ ਹੋ ਗਿਆ। ਤੇ ਉਹ ਆਪਾਂ ਇੱਟਾਂ ਦੀ ਨਿਸ਼ਾਨੀ ਲਾਈ ਸੀ, ਮੈਂ ਤੁਹਾਨੂੰ ਉਹਦੇ ਵੱਲ ਨੂੰ ਲੈ ਕੇ ਚੱਲਦਾ ਵੀ ਆਪਣੇ ਜਿਹੜੀ ਆਪਾਂ ਇੱਟਾਂ ਦੀ ਨਿਸ਼ਾਨੀ ਲਾਈ ਸੀ। ਅਹ ਭਾਜੀ ਪਾਣੀ ਘਟਿਆ ਇੱਥੇ ਕਿ ਵਧਿਆ?
ਨਹੀਂ, ਵਧਿਆ ਆ ਭਾਈ ਅੱਗੇ ਨਾਲੋਂ।
ਇੱਥੇ ਵਧਿਆ?
ਹਾਂ, ਵਧਿਆ।
ਪਰ ਪਿੱਛੇ ਜਮਸ਼ੇਰ ਜਿਹੜਾ ਪੌਣਾ ਫੁੱਟ ਪਾਣੀ ਘਟ ਗਿਆ।
ਅੱਛਾ, ਉੱਥੇ ਠੀਕ ਆ।
ਜਿੱਥੇ ਨਿਸ਼ਾਨੀਆਂ ਲਾਈਆਂ ਸੀ। ਇਹ ਮਤਲਬ ਜਿਹੜਾ ਫੈਲਿਆ ਆਲੇ ਦੁਆਲੇ ਨੂੰ, ਆਲੇ ਦੁਆਲੇ ਫੈਲਿਆ ਸੀ ਨਾ ਪਾਣੀ, ਇੱਥੋਂ ਥਾਂ ਥੋੜਾ ਨਿਕਲਣ ਨੂੰ ਉਹਨੇ ਟਾਈਮ ਤੇ ਲੈਣਾ ਹੀ ਆ।
ਟਾਈਮ ਤਾਂ ਲੈਣਾ ਹੀ ਆ।
ਹਾਂ, ਉਹ ਟਾਈਮ ਲਊਗਾ ਫੇਰ ਆਪਣੇ ਨਿਕਲੂਗਾ। ਇਸ ਵੇਲੇ ਆਹ ਤੁਹਾਨੂੰ ਅੱਗੇ ਜਾ ਕੇ ਮੈਂ ਨਿਸ਼ਾਨੀ ਵੀ ਦਿਖਾਲਦਾ, ਚੈੱਕ ਕਰ ਲਈਓ ਜਿਹੜੀ ਅਸੀਂ ਨਿਸ਼ਾਨੀ ਇੱਟਾਂ ਦੀ ਲਾਈ ਸੀ ਵੀ ਕੱਲ ਜਦੋਂ ਪੰਜ ਇੱਟਾਂ ਦੀਦੀਆਂ ਸੀ ਤੇ ਮੁੜ ਕੇ ਪਾਣੀ ਦਾ ਇੱਥੇ ਪੱਧਰ ਇਹੀ ਆ ਪਾਣੀ ਦਾ, ਇੱਥੋਂ ਨਹੀਂ ਪਾਣੀ ਘਟਿਆ ਹੈਗਾ। ਤੇ ਇੱਥੇ ਘਟਣਾ ਮਤਲਬ ਜਿੱਦਾਂ ਦੋ ਤਿੰਨ ਘੰਟੇ ਲੇਟ ਘਟਣਾ, ਜਿੱਦਾਂ ਸਾਡੇ ਪਿੰਡੋਂ ਹੁਣ ਘਟ ਗਿਆ ਆ, ਪੌਣਾ ਫੁੱਟ ਘਟ ਗਿਆ ਆ, ਤੇ ਇੱਥੇ ਪਾਣੀ ਲੇਟ ਘਟਣਾ। ਇੱਥੇ ਪਾਣੀ ਦਾ ਫਲੋ ਵੀ ਉਦਾਂ ਹੀ ਆ, ਕਿਉਂਕਿ ਜਦੋਂ ਪਾਣੀ ਆਲੇ ਦੁਆਲੇ ਫੈਲ ਜਾਂਦਾ ਆ ਉਹਨੇ ਵਾਪਸ ਆਉਣ ਨੂੰ ਆਪਣਾ ਟਾਈਮ ਤੇ ਲੈਣਾ ਹੀ ਆ। ਤੇ ਤੁਹਾਨੂੰ ਇੱਧਰਲੇ ਪਾਸੇ ਇੱਥੇ ਜਿੱਦਾਂ ਮਤਲਬ ਕੌਲੇ ਕੂਲੇ ਆ ਨਾ ਜਿਹੜੇ ਸਾਰੇ, ਇਹ ਆਹ ਦੇਖੋ, ਆਹ ਕੌਲੇ ਕੂਲੇ ਸਾਰੇ ਡੁੱਬੇ ਪਏ ਆ, ਆਹ ਦੇਖੋ। ਤੇ ਪਰ ਸਾਡੇ ਜਿੱਦਾਂ ਹਿਸਾਬ ਨਾਲ ਪਾਣੀ ਇਹ ਘਟ ਗਿਆ ਆ, ਕਿਉਂਕਿ ਸਾਡੇ ਪਿੰਡ ਜਿਹੜਾ ਆ ਵੀ ਅਸੀਂ ਉੱਥੇ ਨਿਸ਼ਾਨੀਆਂ ਲਾਈਆਂ ਸੀਗੀਆਂ, ਉੱਥੋਂ ਪਾਣੀ ਪੌਣਾ ਫੁੱਟ ਘਟ ਗਿਆ ਦੋ ਕਿਲੋਮੀਟਰ ਤੋਂ ਪਿੱਛੇ। ਚਹੇੜੂ ਮੇੜੂ ਤੋਂ ਕਾਲ ਆਈ, ਉੱਥੇ ਵੀ ਘਟ ਗਿਆ। ਇਹ ਮਤਲਬ ਹੌਲੀ ਹੌਲੀ ਗਾਂਹ ਵੀ ਕ- ਜਿੱਦਾਂ ਮਤਲਬ ਇੱਥੋਂ ਲੰਘੂਗਾ ਪਾਣੀ, ਫੇਰ ਇੱਥੇ ਜਿਹੜਾ ਇਹਦਾ ਲੈਵਲ ਪਾਣੀ ਦਾ ਘਟਣਾ ਸ਼ੁਰੂ ਹੋਣਾ ਨਾ। ਤੇ ਇ- ਇੱਥੇ ਹਜੇ ਉਨਾ ਹੀ ਆਉਂਦਾ ਪਾਣੀ, ਤੇ ਕਿਉਂਕਿ ਜਦੋਂ ਪਾਣੀ ਨੇ ਆਪਣੀ ਧੱਕ ਮਾਰਨੀ ਆ ਤਾਂ ਉਹ ਹਜੇ ਪਿੱਛੇ ਪਾਣੀ ਹੈ ਹੀ ਬਹੁਤ ਆ ਨਾ, ਤਾਂ ਕਰਕੇ ਇੱਥੇ ਮਹਿਸੂਸ ਨਹੀਂ ਹੋ ਰਿਹਾ। ਆਹ ਹਾਲਾਤ ਹੈ ਇਸ ਵੇਲੇ ਜੀ। ਚਲੋ ਮਹਾਰਾਜ ਭਲਾ ਕਰੇ, ਪਰ ਹਾਂ ਅਸਾਰ ਆ ਵੀ ਛੇ ਸੱਤ ਘੰਟਿਆਂ ਬਾਅਦ ਇੱਥੋਂ ਪਾਣੀ ਹੋਰ ਘਟੂਗਾ। ਇੱਥੇ ਆਹ ਦੇਖ ਲਓ ਜੀ ਹਾਲਾਤ ਇਸ ਵੇਲੇ। ਅਹ ਕੀ ਮਤਲਬ ਲਾ ਲਓ ਵੀ ਇਹਦੇ ਵਿੱਚ ਕਿੰਨਾ ਪੰਦਰਾਂ ਵੀਹ ਫੁੱਟ ਪਾਣੀ ਹੋਣਾ ਆ। ਪੰਦਰਾਂ ਵੀਹ ਫੁੱਟ ਪਾਣੀ ਬਈ ਦੇ ਵਿੱਚ ਇਸ ਵੇਲੇ ਹੈਗਾ ਇੰਨਾ। ਤੇ ਸਾਈਡਾਂ ਵਿੱਚ ਜਿਹੜਾ ਉੱਥੇ ਜਿਹੜਾ ਚਲਾਂਗ ਆ ਲਿਆ, ਉੱਥੇ ਵੀ ਦਸ ਦਸ ਫੁੱਟ, ਅੱਠ ਅੱਠ ਫੁੱਟ ਪਾਣੀ ਜਿਹੜਾ ਉਹ ਵੀ ਚੜ ਗਿਆ। ਤੇ ਉਹ ਹੁਣ ਵਾਪਸ ਆਊਗਾ, ਹੌਲੀ ਹੌਲੀ ਮੋੜਾ ਪਾਊਗਾ। ਪਰ ਹਾਲਾਤ ਜਿਹੜੇ ਇਸ ਵੇਲੇ ਬਈ ਦੇ ਤੁਹਾਨੂੰ ਦਿਖਾ ਰਹੇ ਆ। ਸਤਿ ਸ਼੍ਰੀ ਅਕਾਲ ਜੀ। ਪਾ ਕੀ ਲੱਗਦਾ?
ਬਸ ਬਹੁਤ ਮੰਦਾ ਹਾਲ ਆ, ਦੇਖ ਕੇ ਸਾਨੂੰ ਡਰ ਆਉਂਦਾ ਯਾਰ ਕੀ ਬਣ ਗਿਆ।
ਹਾਂ ਸ- ਭਾਈ ਉਧਰ ਦੇਖ ਬਾਰ ਆਪਣੇ ਗੁਰਦਾਸਪੁਰ ਹੋ ਗਿਆ ਜਾਂ ਉਧਰ ਦੂਜੇ ਜ਼ਿਲ੍ਹਿਆਂ ਵਿੱਚ ਡੇਰਾ ਬਾਬਾ ਨਾਨਕ, ਉਧਰ ਭਾਜੀ ਅਹ, ਘੱਟੋ ਘੱਟ ਨਹੀਂ ਤੇ ਬਾਰਾਂ ਬਾਰਾਂ ਦਸ ਦਸ ਫੁੱਟ ਕਈ ਜਗ੍ਹਾ ਤੇ ਪਾਣੀ ਆ ਗਿਆ ਉੱਥੇ ਦੇ ਕੀ ਹਾਲਾਤ?
ਤੇ ਬਜੂਹਾਂ ਵਾਲਾ ਪੁਲ ਵੀ। ਬਹੁਤ ਔਖਾ, ਕੀ ਕਰ ਸਕਦਾ ਬੰਦਾ? ਉਹਨਾਂ ਦੇ ਪਸ਼ੂ ਰੁੜ ਗਏ, ਉਹਨਾਂ ਦਾ ਚਾਰਾ ਜੋ ਵੀ ਸੀਗਾ ਸਾਰਾ ਕੁਝ ਖਤਮ ਹੋ ਗਿਆ।
ਹੂੰ ਬਹੁਤ ਬੁਰਾ ਹਾਲਾਤ।
ਉਹ ਲੋਕੀ ਜਦੋਂ ਉਹਨਾਂ ਦੇ ਕੋਲ ਕੋਈ ਜਾਂਦਾ ਉਹ ਕੰਬਦੇ ਵੀ ਆ, ਮਤਲਬ ਫੇਰ ਵੀ ਉਹਨਾਂ 'ਚ ਐਡਾ ਹੌਸਲਾ ਆ, ਉਹ ਕਹਿੰਦੇ ਆਓ ਚਾਹ ਪਾਣੀ ਪੀਓ ਇੱਥੇ।
ਹਾਂ, ਕਿਉਂਕਿ ਉਹਨਾਂ ਨੇ ਭਾਈ ਸੰਘਰਸ਼ ਬਹੁਤ ਕੀਤੇ ਨਾ। ਉਹ ਹੁਣ ਜਦੋਂ ਸੰਤਾਲੀ ਵੇਲੇ ਵੀ, ਚੁਰਾਸੀ ਵੇਲੇ ਵੀ ਉਸ ਇਲਾਕੇ ਨੇ, ਮਾਝੇ ਦੇ ਨੇ ਬਹੁਤ ਦਰਦ ਬਹੁਤ ਹੰਢਾਏ ਆ।
ਸੰਘਰਸ਼ ਬਹੁਤ ਕੀਤਾ। ਹਾਂਜੀ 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 ਉਹ ਦਲੇਰ ਏਰੀਆ ਆ ਉਧਰਲਾ ਬਹੁਤ, ਜਿਹੜਾ ਐਡੀ ਝਾਲ ਝੱਲ ਗਿਆ ਜਿਹੜਾ।
ਹਾਂ, ਬਹੁਤ ਬਹੁਤ ਚੱਲ ਗਿਆ, ਚੱਲ ਗਿਆ ਬਾਈ।
ਹਾਂ, ਇਹ ਤਾਂ ਬਹੁਤ ਔਖਾ, ਦੇਖੋ ਤਾਂ ਸਹੀ ਕਿੱਦਾਂ ਤੁਰਿਆ ਆਉਂਦਾ,
ਹੂੰ ਸਾਡੇ ਤੇ ਇੰਨੇ ਨੇ ਹੀ, ਅਹ, ਕਹਿਰ ਹੋਇਆ ਪਿਆ ਹੈ।
ਬਹੁਤ ਜ਼ਿਆਦਾ ਔਖਾ।
ਹਾਂ, ਠੀਕ ਹੈ ਜੀ। ਮਤਲਬ ਜੇ ਮੀਂਹ ਨਹੀਂ ਪੈਂਦਾ ਤੇ ਪਾਣੀ ਹੁਣ ਘਟੂਗਾ ਜੀ।